ਤੁਹਾਡਾ ਇਸ ਚੈਨਲ ਦੇ ਵਿੱਚ ਧੰਨਵਾਦ। ਤੁਸੀਂ ਪਹਿਲਾਂ ਵੀ ਵੀਡੀਓ ਦੇਖੀਆਂ ਹੋਣਗੀਆਂ, ਅਗਰ ਨਹੀਂ ਦੇਖੀਆਂ ਤੁਸੀਂ ਦੇਖ ਸਕਦੇ ਹੋ, ਉਹਦੇ ਵਿੱਚ ਆਪਣੀ ਇਟਲੀ ਦੀ ਜਾਣਕਾਰੀ ਜਿੰਨੀ ਕੁ ਵੀ ਮਿਲਦੀ ਆ ਆਪਾਂ ਨੂੰ ਇੱਧਰੋਂ ਉੱਧਰੋਂ, ਆਪਾਂ ਸਾਰੀ YouTube 'ਤੇ ਸ਼ੇਅਰ ਕੀਤੀ ਹੋਈ ਆ। ਜਿਨ੍ਹਾਂ ਦੇ ਵੀ ਯਾਰ ਦੋਸਤ ਜਾਂ ਪਿੰਡਾਂ ਵਾਲੇ ਮੁੰਡੇ ਜਾਂ ਸ਼ਹਿਰਾਂ ਵਾਲੇ ਮੁੰਡੇ ਕਿਤੇ ਵੀ ਨੇੜੇ ਤੇੜੇ ਤੁਸੀਂ ਇਟਲੀ ਆਉਣਾ ਚਾਹੁੰਦੇ ਹੋ ਜਾਂ ਇਟਲੀ ਆਏ ਹੋਏ ਨੇ, ਅਤੇ ਉਹਨਾਂ ਦੇ ਲਈ ਨਿੱਕੇ ਨਿੱਕੇ ਜਾਣਕਾਰੀ ਜਿੱਦਾਂ ਪਤਾ ਲੱਗਦੀਆਂ ਨੇ, ਮੈਂ YouTube 'ਤੇ ਸ਼ੇਅਰ ਕਰ ਦਿੰਦਾ ਹੁੰਦਾ। ਕਈ ਮੁੰਡੇ ਨੇ ਜੋ ਵੀਡੀਓ ਬਣਾਉਂਦੇ ਨੇ, ਪੇਪਰਾਂ ਬਾਰੇ ਜਾਣਕਾਰੀ ਦਿੰਦੇ ਨੇ ਜਾਂ ਹੋਰ ਇਟਲੀ ਦੀਆਂ ਕਈ ਜਾਣਕਾਰੀਆਂ ਨੇ ਜਿਹੜੀਆਂ ਉਹ ਆਪਣੇ YouTube channel 'ਤੇ ਸ਼ੇਅਰ ਕਰਦੇ ਨੇ। ਅਤੇ ਮੈਂ ਵੀ ਆਪਣਾ ਫਰਜ਼ ਸਮਝਿਆ ਵੀ ਆਪਾਂ ਨਿੱਕੀਆਂ ਨਿੱਕੀਆਂ ਗੱਲਾਂ ਜਿਹੜੀਆਂ ਨਹੀਂ ਪਤਾ ਹੁੰਦੀਆਂ ਆਪਾਂ ਨੂੰ, ਵਿਚਰਦੇ ਹੋਏ ਅਣਜਾਣ ਬੰਦੇ ਹੁੰਦੇ ਨੇ ਜਿਹੜੇ, ਉਹਨਾਂ ਨੂੰ ਕੋਈ ਨਾ ਕੋਈ ਨਵੀਂ ਗੱਲ ਪਤਾ ਲੱਗੇ। ਅਤੇ ਹੁਣ ਮੈਂ ਅੱਜ ਤੁਹਾਡੇ ਲਈ ਇੱਕ ਨਵੀਂ ਗੱਲ ਉਹ ਲੈ ਕੇ ਆਇਆ। ਜਦੋਂ ਵੀ ਆਪਾਂ ਕਿਤੇ ਰਾਸ਼ਨ ਪਾਣੀ ਲੈਣ ਜਾਂਦੇ ਹਾਂ, ਕਿਤੇ ਇੰਡੀਅਨ ਦੁਕਾਨ 'ਤੇ ਜਾਂਦੇ ਹਾਂ ਜਾਂ ਐਰੋਸਪੇਨ 'ਚ ਜਾਂਦੇ ਹਾਂ ਜਾਂ ਬਸੋਤੋ 'ਚ ਜਾਂਦੇ ਹਾਂ, ਕਿੰਨੀਆਂ ਵੱਡੀਆਂ ਕੰਪਨੀਆਂ ਨੇ ਤਾਂ ਕਿੰਨੀਆਂ ਜੋ ਵੱਡੇ ਆਪਾਂ ਮਾਰਕੀਟਾਂ ਕਹਿ ਦਈਏ, ਦੋ ਤਿੰਨ ਚਾਰ ਮਾਰਕੀਟਾਂ ਨੇ, ਕਿਤੇ ਵੀ ਆਪਾਂ ਸਮਾਨ ਲੈਣ ਜਾਂਦੇ ਹਾਂ ਅਤੇ ਆਪਾਂ ਉਹ ਬਿੱਲ ਕੱਟ ਕੇ ਦਿੰਦੇ ਨੇ, ਆਪਾਂ ਪੈਸੇ ਕਟਾਉਂਦੇ ਹਾਂ ਉਹਨਾਂ ਨੂੰ। ਉਹ ਜਿਹੜਾ ਬਿੱਲ ਹੁੰਦਾ, ਜਿਹੜੀ ਪਰਚੀ ਹੁੰਦੀ ਆ, ਉਹਨੂੰ ਆਪਾਂ ਸਾਂਭ ਕੇ ਰੱਖਣਾ ਹੁੰਦਾ। ਉਹ ਪਰਚੀ ਨੂੰ ਜਿੰਨਾ ਚਿਰ ਆਪਾਂ ਘਰੇ ਨਹੀਂ ਪਹੁੰਚਦੇ, ਉਨਾ ਚਿਰ ਉਹਨੂੰ ਕਦੇ ਵੀ ਨਾ ਸਿੱਟੋ ਡਸਟਬਿਨ ਦੇ ਵਿੱਚ, ਜਾਂ ਵੈਸੇ ਵੀ ਗੋਲ ਮੋਲ ਜਿਹੀ ਕਰਕੇ ਗੁੱਚ ਮੁੱਚ ਕਰਕੇ ਆਪਾਂ ਸਿੱਟ ਦਿੰਦੇ ਹਾਂ ਕਈ ਵਾਰੀ। ਇੱਥੇ ਕੀ ਹੁੰਦਾ, ਜਦੋਂ ਆਪਾਂ ਰਾਸ਼ਨ ਲੈ ਕੇ ਕੋਈ ਵੀ ਸਮਾਨ ਲੈ ਕੇ ਬਾਹਰ ਨਿਕਲਦੇ ਹਾਂ ਤਾਂ ਚੈੱਕਰ ਬਾਹਰ ਕਈ ਵਾਰੀ ਖੜ੍ਹੇ ਹੁੰਦੇ ਨੇ, ਆਪਣੇ ਤੋਂ ਪਰਚੀ ਪੁੱਛ ਲੈਂਦੇ ਆ, ਜਾਂ ਕੋਈ ਵੀ ਇਨਸਾਨ ਖੜ੍ਹਾ ਹੁੰਦਾ ਪਰਚੀ ਆਪਾਂ ਨੂੰ ਬਿੱਲ ਪੁੱਛਦੇ, ਬਿੱਲ ਕਿੱਥੇ ਆ, ਬਿੱਲ ਦਿਖਾਓ। ਇਹਦੇ ਨਾਲ ਇਹ ਆ ਵੀ ਜਦੋਂ ਆਪਾਂ ਬਿੱਲ ਸਾਂਭ ਕੇ ਰੱਖਦੇ ਹਾਂ ਤਾਂ ਆਪਾਂ ਨੂੰ ਦਿਖਾ ਸਕਦੇ, ਜੋ ਨਹੀਂ ਹੋਊਗਾ ਫਿਰ ਉਹਦੀ ਚੈਕਿੰਗ ਹੁੰਦੀ ਆ, ਜਾਂ ਫਿਰ ਦੁਕਾਨ ਵਾਲੇ ਨੂੰ ਪੁੱਛਿਆ ਜਾਂਦਾ, ਜਾਂ ਉਹਨੂੰ ਜੁਰਮਾਨਾ ਹੋ ਜਾਂ ਆਪਣੇ ਜੁਰਮਾਨਾ ਹੁੰਦਾ। ਇਹ ਚੀਜ਼ ਆ ਜਿਹੜੀ ਮੈਨੂੰ ਕਿਸੇ ਨੇ ਦੱਸੀ ਸੀਗੀ ਵੀ ਪਰਚੀ ਤੁਸੀਂ ਉਨਾ ਚਿਰ ਨਾ ਸਿੱਟੋ ਜਿੰਨਾ ਚਿਰ ਤੁਸੀਂ ਆਪਣੇ ਘਰੇ ਨਹੀਂ ਪਹੁੰਚਦੇ। ਜਦੋਂ ਆਪਾਂ ਘਰੇ ਪਹੁੰਚ ਜਾਂਦੇ ਹਾਂ, ਪਰਚੀ ਦਾ ਜਿੱਥੇ ਮਰਜ਼ੀ ਆਪਾਂ ਸਿੱਟ ਦਈਏ, ਪਰ ਜਿੰਨਾ ਚਿਰ ਆਪਾਂ ਉੱਥੋਂ ਨਿਕਲਦੇ ਨਹੀਂ ਜਾਂ ਜਿੰਨਾ ਚਿਰ ਉੱਥੇ ਖੜ੍ਹੇ ਹਾਂ, ਉਨਾ ਚਿਰ ਆਪਾਂ ਪਰਚੀ ਇੱਕ ਜਿਹੜਾ ਬਿੱਲ ਹੁੰਦਾ, ਚਾਹੇ ਸੌ ਦਾ ਹੋਵੇ, ਚਾਹੇ ਪਝੱਤਰ ਦਾ ਹੋਵੇ, ਚਾਹੇ ਸੱਠ ਦਾ ਹੋਵੇ, ਜਿੰਨੇ ਦਾ ਮਰਜ਼ੀ ਹੋਵੇ, ਆਪਾਂ ਬਿੱਲ ਸਾਂਭ ਕੇ ਰੱਖੀਏ। ਉਹਦੇ ਨਾਲ ਇਹ ਹੁੰਦਾ ਆਪਾਂ ਨੂੰ ਫਾਇਦਾ, ਆਪਾਂ ਦਿਖਾ ਸਕਦੇ ਹਾਂ, ਆਪਾਂ ਜੁਰਮਾਨੇ ਤੋਂ ਬਚ ਸਕਦੇ ਹਾਂ। ਉਰੇ ਹੁੰਦੀ ਆ ਵੀ ਚੈਕਿੰਗ, ਤੁਸੀਂ ਬਿੱਲ ਦਿਖਾਓ ਅਤੇ ਇਹ ਚੀਜ਼ ਦੀ ਚੈਕਿੰਗ ਹੈਗੀ ਆ, ਜਿੱਥੇ ਤੱਕ ਮੈਂ ਦੋ ਵਾਰੀ ਦੇਖਿਆ ਵੀ ਆ। ਬਾਕੀ ਹੁਣ ਪੱਕੀ ਗੱਲ ਪਤਾ ਵੀ ਹੈ ਨਹੀਂ ਕਿ ਬਾਕੀ ਚੈੱਕ ਕਰਦੇ ਆ ਜਾਂ ਨਹੀਂ ਕਰਦੇ, ਪਰ ਮੌਕੇ ਦਾ ਕੋਈ ਸਮੇਂ ਦਾ ਕੋਈ ਪਤਾ ਨਹੀਂ ਹੁੰਦਾ ਵੀ ਕਿਹੜੇ ਵੇਲੇ ਇਨਸਾਨ ਆਪਣੀ ਆਪਣਾ ਕੋਈ ਬਿੱਲ ਚੈੱਕ ਕਰ ਲਵੇ। ਇਸ ਕਰਕੇ ਇਸ ਨਿੱਕੀ ਜਿਹੀ ਵੀਡੀਓ ਦੇ ਵਿੱਚ ਇਹੀ ਜਾਣਕਾਰੀ ਹੈ ਕਿ ਕੋਈ ਵੀ ਤੁਹਾਨੂੰ ਪਰਚੀ ਹੋਵੇ, ਅਗਰ ਤੁਹਾਡਾ ਚਲਾਨ ਹੋਇਆ, ਜੁਰਮਾਨਾ ਹੋਇਆ, ਕੋਈ ਵੀ ਜੁਰਮਾਨਾ, ਉਹ ਤੁਸੀਂ ਪਰਚੀ ਸਾਂਭ ਕੇ ਰੱਖੋ ਸਦਾ ਲਈ। ਜੇ ਤਾਂ ਰਾਸ਼ਨ ਪਾਣੀ ਆ, ਉਹਦਾ ਤੁਸੀਂ ਪਰਚੀ ਘਰੇ ਜਾ ਕੇ ਜਦੋਂ ਮਰਜ਼ੀ ਸਿੱਟ ਸਕਦੇ ਹੋ। ਫਿਲਹਾਲ ਤਾਂ ਜੋ ਮੂਲਤਾ ਹੁੰਦਾ, ਜੋ ਜੁਰਮਾਨਾ ਹੁੰਦਾ, ਉਹਦੀਆਂ ਜਿਹੜੀਆਂ ਪਰਚੀਆਂ ਨੇ ਆਪਾਂ ਨੂੰ ਸਾਂਭ ਕੇ ਰੱਖਣੀਆਂ ਚਾਹੀਦੀਆਂ। ਧੰਨਵਾਦ।